ਦੱਸੋ ਕੰਮ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਆਪਣਾ ਸ਼ੁਰੂ। ਮਿੱਟੀ ਦੀ ਤਿਆਰੀ, ਕਣਕ ਭਰਨ ਦੀ ਤਿਆਰੀ ਚੱਲਣ ਡਈ ਆ। ਕਣਕ ਭਰਨ ਡਏ ਆ, ਕਿਸੇ ਬੰਨੇ ਮੱਕੀ ਵਾਲੀ ਪੈਲੀ ਤਿਆਰ ਕਰਨ ਡਏ ਆ। ਵੀ ਜਿੱਦਾਂ ਜਿੱਦਾਂ ਆਪੋ ਆਪਣੇ ਸਿਸਟਮ ਸਾਰੇ ਕਰੀ ਜਾਂਦੇ। ਕੱਲ੍ਹ ਬਹੁਤ ਵਧੀਆ ਲੱਗਾ ਸੀ ਜੋਧਾਂ ਫਾਰਮ ਤੇ ਪਹੁੰਚੇ, ਕਿਸਾਨ ਮਿਲਣੀ ਜਿਹੜੀ ਸੀ, ਉਹਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਬਹੁਤ ਵਧੀਆ ਮਾਹਿਰ ਡਾਕਟਰਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਤੇ ਬਹੁਤ ਚੰਗਾ ਲੱਗਾ। ਇਹੋ ਜਿਹੀਆਂ ਕਿਸਾਨ ਮਿਲਣੀਆਂ ਹੁੰਦੀਆਂ ਰਹਿਣ ਤੇ ਕਿਸਾਨ ਜਿਹੜੇ ਆ ਉਹ ਜਾਗਰੂਕ ਹੁੰਦੇ ਰਹਿਣਗੇ। ਤੇ ਵੀਰ ਨੇ ਬਹੁਤ ਵਧੀਆ ਸਾਂਭ ਸੰਭਾਲ ਵੀ ਆਏ ਗਏ ਸੱਜਣਾਂ ਦੀ, ਚਾਹ ਪਾਣੀ ਦਾ ਪ੍ਰਬੰਧ ਵੀ ਬਹੁਤ ਸੋਹਣਾ ਕੀਤਾ ਸੀ। ਤੇ ਹਰ ਇੱਕ ਨੂੰ ਪਹੁੰਚਣਾ ਚਾਹੀਦਾ ਹੈ, ਕਿਉਂਕਿ ਜਿਹੜੇ ਖਾਸ ਕਰਕੇ ਆਲੂ ਵਾਲੇ, ਆਲੂ ਲਾਉਂਦੇ ਸੱਜਣ, ਉਹਨਾਂ ਵਾਸਤੇ ਬਹੁਤ ਵਧੀਆ ਜਾਣਕਾਰੀ, ਕਿੱਦਾਂ ਬੀਜ ਦੀ ਸਾਂਭ ਸੰਭਾਲ ਕਰਨੀ ਆ, ਕਿੱਦਾਂ ਸਾਰੇ ਕੰਮ ਕਰਨੇ, ਬਹੁਤ ਵਧੀਆ ਸੀ। ਨਾਲੇ ਵੀਰ ਦੇ ਮਿਲ ਕੇ ਆਏ, ਨਾਲੇ ਚਲੋ ਪਿੰਡ ਵੇਖਿਆ ਤੇ ਬਹੁਤ ਮਨ ਨੂੰ ਖੁਸ਼ੀ ਮਿਲੀ। ਤੇ ਜਿਹੜੇ ਵੀਰਾਂ ਨੇ ਆਪਣੇ ਬਲੌਗ ਵੀ ਵੇਂਹਦੇ ਸੀ, ਉਹ ਵੀ ਵੀਰ ਮਿਲਣ ਆਏ, ਬਹੁਤ ਮਨ ਨੂੰ ਖੁਸ਼ੀ ਹੋਈ ਵੀ ਚਲੋ ਆਪਣੇ ਬਲੌਗ ਵੀ ਵੀਰ ਕਈ ਬਹੁਤ ਉਤਸ਼ਾਹ ਦੇ ਨਾਲ ਕਰੋ। ਕਈ ਵਾਰ ਵੀਰ ਆਖਣਗੇ ਤੁਸੀਂ ਮੈਨੂੰ ਸਿਆਣਿਆ ਨਹੀਂ। ਉਹ ਇੱਦਾਂ ਫਿਰ ਜਦੋਂ ਬੰਦਾ ਕੋਈ ਮੈਸੇਜ ਕਰਦਾ ਹੋਵੇ, ਫਿਰ ਉਹ ਦਿਮਾਗ ਦੇ ਵਿੱਚ ਰਹਿੰਦਾ ਵਾ। ਇਸ ਗੱਲ ਦੀ ਆਪਾਂ ਸੌਰੀ ਫੀਲ ਕਰਦੇ ਹਾਂ। ਤੇ ਤੁਸੀਂ ਜਦੋਂ ਵੀ ਆਪਣੇ ਬਲੌਗ ਵੇਖਦੇ ਆ, ਥੱਲੇ ਕਮੈਂਟ ਕਰ ਦਿਆ ਕਰੋ ਵੀ ਵਧੀਆ ਜੋ ਵੀ ਆ, ਜੋ ਮਨ ਦੇ ਵਿੱਚ ਜੇ ਮੇਰੇ ਕੋਲ ਗਲਤੀ ਹੁੰਦੀ ਆ ਕੋਈ, ਤੇ ਉਹ ਵੀ ਤੁਸੀਂ ਜਿਹੜਾ ਵਾ ਬਲੌਗ ਜ਼ਰੀਏ ਉੱਥੇ ਮੈਸੇਜ ਕਰਕੇ ਦੱਸ ਦਿਆ ਕਰੋ, ਤਾਂ ਜੋ ਵੀ ਆਪਾਂ ਗਲਤੀ ਨੂੰ ਹੋਰ ਸੁਧਾਰ ਸਕੀਏ। ਤੇ ਹੁਣ ਆਪਾਂ ਅੱਜ ਤੁਹਾਨੂੰ ਇੱਕ ਸਾਡੇ ਕਣਕ ਨੂੰ ਸੁੰਡੀ ਜਿਹੀ ਪੈ ਗਈ ਆ। ਹੁਣ ਉਹ ਸੁੰਡੀ ਜਿੱਥੇ ਤੇ ਯਾਰ ਆਪਣਾ ਪਰਾਲੀ ਵਿੱਚ ਵਾਹੀ ਸੀ ਨਾ, ਉੱਥੇ ਸੁੰਡੀ ਦੀ ਸ਼ਿਕਾਇਤ ਥੋੜ੍ਹੀ ਜਿਹੀ ਵੱਧ ਆ ਗਈ ਆ। ਤੇ ਹੁਣ ਅੱਜ ਸਪਰੇਅ ਕਰਨ ਲੱਗੇ ਆ। ਸਪਰੇਅ ਕਰਕੇ ਤੇ ਫਿਰ ਵੇਖਦੇ ਆ, ਪਾਣੀ ਵੀ ਲਾਇਆ ਵਾ। ਤੇ ਕਈ ਡਾਕਟਰ ਤੇ ਆਖ ਦਿੰਦੇ ਆ ਵੀ ਯਾਰ 15 ਦਿਨ ਦੀ ਉਹਦੀ ਲਾਈਫ ਆਪਣੇ ਆਪ ਖਤਮ ਹੋ ਜਾਊਗੀ, ਪਰ ਅਜੇ ਨੁਕਸਾਨ ਕਰਦੀ ਹੈ। ਜਿੱਥੇ ਆਪਾਂ ਪਰਾਲੀ ਵਿੱਚੇ ਵਾਹੀ ਆ ਨਾ, ਉੱਥੇ ਥੋੜ੍ਹਾ ਜਿਹਾ ਨੁਕਸਾਨ ਆਪਣਾ ਹੋਇਆ ਸੀ। ਤੇ ਹੁਣ ਵੇਖ ਕੇ ਸਪਰੇਅ ਦੇ ਉਹ ਵੀ ਤੁਹਾਨੂੰ ਰਿਜ਼ਲਟ ਦੱਸਾਂਗੇ ਕਿੱਦਾਂ ਕਿੱਦਾਂ ਆਏ ਆ। ਜਿੱਦਾਂ ਜਿੱਦਾਂ ਦਾ ਸਿਸਟਮ ਸਾਰਾ ਤੁਹਾਨੂੰ ਨਾਲ ਨਾਲ ਦੱਸੀ ਜਾਈਦਾ। ਗਾਂਹ ਨੂੰ ਕਿਤੇ ਆਲੂਆਂ ਦੀ ਖੇਤੀ ਵੀ ਸ਼ੁਰੂ ਕਰਾਂਗੇ ਤੇ ਫਿਰ ਉਹਦੀਆਂ ਵੀ ਵੀਡੀਓ ਪਾਇਆ ਕਰਾਂਗੇ। ਹੁਣ ਹਾਲ ਦੀ ਘੜੀ ਤੇ ਆਪਣੇ ਕੋਲ ਕਣਕ ਝੋਨੇ ਦੇ ਆ। ਤੇ ਅੱਜ ਪਿੰਡ ਵਾਲੀ ਸਾਈਡ ਜਿਹੜੀ ਕਣਕ ਬੀਜੀ, ਉਹਦੀ ਭਰਾਈ ਸ਼ੁਰੂ ਕਰਨ ਲੱਗੇ ਆ। ਜਿੱਦਾਂ ਜਿੱਦਾਂ ਹੋਇਆ ਸਾਰਾ ਆਪਾਂ ਸਿਸਟਮ ਕਰਾਂਗੇ ਤੇ ਤੁਹਾਨੂੰ ਦੱਸਾਂਗੇ। ਹੋਰ ਮੋਹਨ ਜੀ, ਮੇਰੀ ਕਾਪੀ ਅੱਜ ਘਰੇ ਰਹਿ ਗਈ ਯਾਰ। ਕੋਈ ਨਹੀਂ, ਲਿਖ ਲਾ ਅੱਜ ਡੀਜ਼ਲ ਰਾਤ ਵਾਲਾ ਵੀ ਲਿਖ ਲਾ ਇੱਕ ਸਾਈਡ ਤੇ। ਕਿੱਥੇ ਆ ਕੱਲ੍ਹ ਵਾਲਾ ਆਪਣਾ ਪ੍ਰੋਗਰਾਮ?
ਕੱਲ੍ਹ ਵਾਲਾ?
ਆਹ ਹੀ ਆ, ਇਹਦੇ ਥੱਲੇ ਲਿਖ ਲੈ ਡੀਜ਼ਲ ਕਿੰਨੇ ਲੀਟਰ ਪਾਇਆ ਰਾਤ।
350।
ਹਾਂ, 350 ਲਿਖ ਲੈ, ਫਿਰ ਮੈਂ ਕਾਪੀ ਤੇ ਨੋਟ ਕਰ ਲੈਣਾ। ਤੈਨੂੰ ਮੈਂ ਆਖਿਆ ਖਾਦ ਵਾਲੀ ਮਸ਼ੀਨ ਧੋ ਦੀਂ ਸਵੇਰੇ।
ਮੈਂ ਤੜਕੇ ਉਧਰ
ਚੱਲ ਮੈਂ ਉਹਨੂੰ ਆਹਨਾ।
چاچا گرمکھ سنگھ، آ یار، آہ مشین چ پانی ماریں، آہ جیہڑی کھاد والی نوں۔ ہن پیلیاں مگرے مگر وتر آ گئیاں۔ بہت پرانا اک بندہ پاکستان توں اپنا ویڈیو ویہندا سی تے اوس بندے نے مینوں میسج کیتا وی تہاڈے پنڈ دے وچکار اک حساب لا لو وی پپل دا رکھ آ، اوہدے درشن کراؤنے آ۔ تے اوہنوں دکھائے، حساب لا لو پہلاں دا پاکستان توں وی جس طرح جدوں اپنا ونڈ ہوئی آ، اودوں بندے ایتھے ساڈے پنڈ رہندے ہوندے سی Ahli. فیر اوہنے بندیاں دے ناں دسے، پنڈ دا ناں دسیا، سارے ویراں دا ناں لیا، فیر اوہدی گل کرائی۔ بڑا اوہدے من نوں، بزرگ بندہ وا، بہت زیادہ بزرگ آ۔ فیر اوہ بڑا خوش ہویا وی مینوں یار نیٹ دے ذریعے آپدا پنڈ ویکھن دا موقع ملیا۔ اوہدا ناں آصف اللہ کہ پتا نہیں ایداں جیہا ناں سی کوئی یار، تے بہت ودھیا لگا۔ ایہہ ساڈے پنڈ دا سب توں پرانا پپل آ۔ سپرے کرن لگے سُنڈی جیہڑی کنک نوں پئی۔ اک ایہہ تے اک دوائی کوراجن۔ تجربہ کر کے ویہنے، ایہہ دوائی پاواں گے کنک نوں جیہڑی سُنڈی۔ ہن کم تے چلے تے کراس ٹٹا نکل آیا۔ کم تے کوئی سدھا ای کم ہوندا ای نہیں کوئی تے۔ چل فیر توں ملچر مار، میں ویہنا جے تے کرو کچھ۔ فیر ویہنے حساب۔ میں روٹیاں دیاں، نالے JCB ول گیڑا مار آؤنا۔ کاپی فیر گھرے رہ گئی آ۔ ارجن ٹریکٹر دا آہ رٹا ای۔ کراس کروس جیہے تے سیلاں سولاں جیہیاں نہیں۔ اوہو ای نا۔ ایہدا ایہو جدوں ایہنوں دب کے واہ دئیے نا، مڑ کے ایہدے آ کراس کروس جیہے تے سیلاں سولاں لیکن ڈیہہ پیندیاں۔ پہنچ گئے اپنے جتھے پیلی دے وچ ریت پاؤن ڈئے چک چک کے، جتھے زیادہ دھوڑا لگا سی، کھچ کھچ کے ایہناں بندیاں دی روٹی دین آئے آں۔
ਆਹ ਲੱਗਾ ਜੰਗੀ ਪੱਧਰ ਦਾ ਮੋਰਚਾ। ਇੱਥੋਂ ਸਿੱਧਾ ਦਰਿਆ ਟੁੱਟਾ ਏ। ਧਰਨੇ ਦੇ ਵਿੱਚ ਆ ਜਿੱਧਰ ਟੋਏ ਟਿੱਬੇ ਪਏ ਸੀ, ਇਹਨਾਂ ਨੂੰ ਪੂਰ ਲਾਂਗੇ। ਪੂਰ ਕੇ ਤੇ ਚਲੋ ਮੱਕੀ ਮੁੱਕੀ ਹੋ ਜੂਗੀ। 2 ਸਾਲ ਤੇ ਅੱਗੇ ਹੋ ਗਏ ਫਸਲ ਨਹੀਂ ਹੋਈ। ਆ ਗਈ, ਆ ਗਈ ਆ। ਖਿੱਚੋ, ਖਿੱਚੋ। ਪਹਿਲਾਂ ਰੇਤ ਪੱਧਰ ਕੀਤੀ ਸਾਰੀ, ਹੁਣ ਥੱਲੋਂ ਮਿੱਟੀ ਕੱਢਣ ਨੂੰ ਜੁੱਧ ਲੱਗਣੇ ਪੂਰੇ। ਏਦਾਂ ਤੇ ਸੈਟਿੰਗ ਕਰਨੀ ਪੈਂਦੀ ਪੈਲੀ। ਹੁਣ ਜਿਹੜੀ ਰੇਤ ਉੱਤੇ ਪੱਧਰ ਕਰਕੇ ਥੱਲਿਓਂ ਪਲੌਆਂ ਦੇ ਨਾਲ ਮਿੱਟੀ ਕੱਢਣ ਡਏ ਆ। ਦੋ ਟਰੈਕਟਰ ਤਾਂ ਪਾਉਣੇ ਪੈਂਦੇ ਆ ਵੀ ਓਦਾਂ ਟਰੈਕਟਰ ਕੱਲਾ ਸਲਿੱਪ ਮਾਰਦਾ ਵਾ। ਕਈ ਵੀਰਾਂ ਨੇ ਮੈਨੂੰ ਕਮੈਂਟ ਕੀਤੇ, "ਵੀਰ ਜੀ ਵੱਡੇ ਟਰੈਕਟਰ ਲਿਆਓ।" ਰੇਤ ਦੇ ਵਿੱਚ ਜਿਹੜਾ ਵੱਡਾ ਟਰੈਕਟਰ ਉਹ ਵੀ ਸਲਿੱਪ ਮਾਰਦਾ, ਬਾਕੀ ਚਲਾ ਕੇ ਨਹੀਂ ਵੇਖਿਆ, ਹੋ ਸਕਦਾ ਫਰਕ ਪਵੇ। ਪਰ ਅਜੇ ਸਾਡੇ ਮੰਡ ਦੇ ਵਿੱਚ ਟਰੈਕਟਰ ਅਸੀਂ ਇਹਨੂੰ ਹੀ ਸਭ ਤੋਂ ਵੱਡਾ ਮੰਨਦੇ ਆ, ਤਾਂ ਕਰਕੇ ਇਹ ਹੁਣ ਨਿੱਕੇ ਟਰੈਕਟਰ ਪਾ ਕੇ ਦੋ ਪਾ ਲਈਦੇ ਆ ਤੇ ਬਾਅਦ ਦੇ ਵਿੱਚ ਚਲੋ ਪੈਲੀ ਇੱਕ ਵਾਰ ਬਣ ਗਈ, ਪੱਧਰ ਹੋ ਗਈ ਤੇ ਫੇਰ ਇਹਦੇ 'ਚ ਮੱਕੀ ਮੁੱਕੀ ਹੋ ਜੂ। ਉਧਰ ਕੋਰੀ ਰੇਤ ਦੇ ਵਿੱਚ ਮੱਕੀ ਨਹੀਂ ਹੁੰਦੀ। ਹੁਣ ਆਹ ਬਹੁਤ ਵਧੀਆ ਥੱਲੇ ਜਿਹੜੀ ਪੱਕੀ ਮਿੱਟੀ ਨਿਕਲ ਆਈ ਰੇਤ ਵਿੱਚ ਰਲ ਕੇ, ਨਾਲੇ ਤੇ ਪੈਲੀ ਉੱਚੀ ਹੋ ਗਈ, ਨਾਲੇ ਖੱਤਾ ਵਧੀਆ ਬਣ ਗਿਆ।
ਹੈਂ?
ਕੱਟੋ ਕੇਕ।
ਉਂਗਲ ਅੜ ਜਾਂਦੀ ਹੁੰਦੀ ਆ। ਉਹਨੂੰ ਪਤਾ ਵੀ ਇਹਨੇ ਹੈਂਡਲ ਜਿਹਾ ਕਰਨਾ ਇਹਨੂੰ, ਉਹਨੇ ਇਸ ਹਿਸਾਬ ਨਾਲ ਹੀ ਆਪਣੀ ਕਰਦੀ ਉਂਗਲ। ਇਹ ਆਪਣਾ ਵੀਰ ਜਸਪਾਲ ਸਿੰਘ ਤੇ ਗੁਰਜੰਟ ਸਿੰਘ ਸੰਧੂ ਤੇ ਸਿੰਘ ਸੰਧੂ ਇਹਨਾਂ ਨੇ ਗੱਡੀ ਲਈ ਤੇ ਬਹੁਤ ਬਹੁਤ ਮੇਰੇ ਵੀਰ ਵਧਾਈਆਂ।
ਵੱਡੀ ਕਿਹਦੇ ਕੋਲ ਯਾਰ ਚਾਬੀ? ਕਰ ਲਈ।
ਥਾਰ ਰੌਕਸ ਬਲੈਕ ਕਲਰ ਦੀ।
ਗੇਟ ਛੱਡ
ਬਹੁਤ ਵਧੀਆ ਗੱਡੀ।
ਚਲੋ ਜੀ, ਚੱਕ ਦਿਓ।
ਖਿੱਚ ਦੇ।
ਤੇ ਸਾਰੇ ਪਰਿਵਾਰ ਨੂੰ ਵਧਾਈਆਂ ਹੋਣ। ਤੇ ਗੱਡੀ ਬਲੈਕ ਕਲਰ ਦੀ ਇਹਨੇ ਲਈ, ਅੱਜ ਲੈਣ ਆਏ ਸੀ। ਬਹੁਤ ਸ਼ਾਨਦਾਰ ਗੱਡੀ ਆ। ਤੇ ਤੁਹਾਨੂੰ
ਇਹ ਕਿਹੜੀ ਕੰਪਨੀ ਦੀ ਹੈ ਜੀ?
ਮਹਿੰਦਰਾ ਦੀ ਜਿਹੜੀ ਥਾਰ ਨਵੀਂ ਨੀ ਪੰਜ ਡੋਰ ਆਈ।
ਕਰੋ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਉਹ ਆਂਹਦਾ ਹੋਣਾ ਇਹ ਤੇ ਨੋਵਾ ਤੇ ਥਾਰ ਰੌਕਸ ਆਂਹਦੇ। ਓਏ, ਉਹਨੂੰ ਵੇਖੀ ਜਾਂਦਾ। ਕਹਿੰਦਾ ਇਹ ਥਾਰ ਰੌਕਸ ਆਂਹਦੇ ਤੇ ਨੋਵਾ ਡੱਕੀ ਜਾਂਦਾ। ਹੁਣ ਵਾਹਿਗੁਰੂ ਦੀ ਕਿਰਪਾ ਨਾਲ ਮੱਥਾ ਟਿਕਾ ਕੇ ਗੁਰਦੁਆਰਾ ਬੇਰ ਸਾਹਿਬ ਤੇ ਚੱਲਦੇ ਆਂ। ਵੇਖੋ, ਚੈੱਕ ਕਰੋ ਕਿੱਦਾਂ ਦੀ ਬਲੈਕ ਕਲਰ ਦੀ।
ਡੱਬਾ ਲੈ ਲੈਣਾ। ਉਹ ਚਮਕੌਰ ਲਿਆਉਣਾ।
ਚਲ ਕੋਈ ਨਹੀਂ, ਆਪਾਂ ਕੱਟ ਦਾਂਗੇ। ਗੱਡੀ ਤੇ ਵੀ ਰੱਖ ਦੇ। ਸ਼ੋ ਇਹ ਅੰਦਰੋਂ ਖੁੱਲਣੀ ਆ। ਨਹੀਂ, ਅੰਦਰੋਂ ਵੀ ਇੱਕ ਬਟਨ। ਆਹੋ।
ਖੁੱਲ੍ਹਾ ਹੀ ਆ ਲੌਕ, ਜਦੇ ਖੁੱਲ੍ਹੀ ਆ। ਉਹ ਲੌਕ ਨਹੀਂ ਲੱਗਦਾ।
ਕੋਈ ਨਹੀਂ, ਖਲੋਤੇ ਨੇ। ਉਹ ਥੱਲੇ ਹੀ ਰਹਿੰਦੇ।
ਪੀ ਨਾ ਵੱਜਣ ਲੱਗ ਪਏ।
ਹਾਂ, ਥੱਲੇ ਹੀ ਥੱਲੇ। ਹਾਂ ਵੇ ਥੱਲੇ। ਲੱਭਾ ਈ?
ਨਾ ਯਾਰ। ਬੜਾ ਲਕੋ।
ਅੱਜ ਸਪੈਸ਼ਲ ਰਵਿੰਦਰ ਸਿੰਘ ਵੀਰ ਆਪਣਾ ਅਜੇ ਪਹੁੰਚਿਆ ਹੀ ਆ ਤੇ ਮੁੜ ਕੇ ਸਿੱਧਾ ਗੱਡੀ ਲੈਣ ਲੈ ਜਾਓ। ਜਾਲ ਓਏ।
ਉਹ ਗਿਆ ਲੈਣ।
ਬਾ ਮਾਰ ਦੋ ਤੇ।
ਇੱਥੇ ਛੱਡ ਦੇ, ਕੋਈ ਨਹੀਂ।
ਕੋਈ ਨਹੀਂ, ਉਹ ਗੱਡੀ ਤੇ ਵੀ ਦੇ ਦੇ ਤੇ ਬਸ ਠੀਕ, ਮਹਾਰਾਜ ਦੀ ਕਿਰਪਾ ਵਾ ਤੇ ਬਾਬੇ ਨਾਨਕ ਦੀ। ਚਲੋ ਵੀ ਸ਼ੇਰੋ, ਹੋਵੋ ਨਿੱਘੇ ਫੇਰ ਗੱਡੀਆਂ 'ਚ।